ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅਸੀਂ ਗਏ ਸੀ ਚੱਕਦਾਨੀ ਸ਼ਹਿਰ ਤੇ ਜੋ ਛੋਟਾ ਜਿਹਾ ਇੱਕ ਕਸਬਾ ਏ ਤੇ ਉੱਥੇ ਇੱਕ ਪਾਰਕ ਏ ਤੇ ਕੀਰਤ ਕਹਿੰਦਾ ਸੀ ਮੈਂ ਪਾਰਕ 'ਚ ਜਾਣਾ ਹੈ। ਤੇ ਕੀਰਤ, ਤੂੰ ਪਾਰਕ 'ਚ ਗਿਆ ਸੀ, ਕਿੱਦਾਂ ਲੱਗਿਆ? ਪਹਿਲਾਂ ਬਾਏ ਕਰ ਸਭ ਨੂੰ।
ਬਹੁਤ। ਬਾਏ।
ਕਿੱਦਾਂ ਲੱਗਿਆ ਤੈਨੂੰ ਪਾਰਕ 'ਚ? ਪਾਰਕ 'ਚ ਜਾ ਕੇ ਕਿੱਦਾਂ ਲੱਗਿਆ?
ਵਧੀਆ। ਬਹੁਤ ਅੱਛਾ।
ਅੱਛਾ, ਕੀ ਕੀ ਕੀਤਾ ਤੂੰ ਪਾਰਕ 'ਚ?
ਬਹੁਤ ਜ਼ਿਆਦਾ ਖੇਲਿਆ।
ਅੱਛਾ, ਤੇ ਸਕੂਲ ਗਿਆ ਸੀ?
ਹਾਂ।
ਠੀਕ ਏ। ਤੇ ਤੁਸੀਂ ਇੱਦਾਂ ਕਰੋ, ਆਪਣੇ ਸਾਰੇ ਜਿੰਨੇ ਵੀ ਫੇਸਬੁੱਕ ਦੇ, WhatsApp ਦੇ, YouTube ਦੇ ਜਿੰਨੇ ਵੀ ਆਪਣੇ ਮੈਂਬਰ ਨੇ, ਆਪਣੇ ਦੋਸਤ ਨੇ, ਸਾਰਿਆਂ ਨੂੰ ਨਾ ਤੁਸੀਂ ਜਪਜੀ ਸਾਹਿਬ ਜੀ ਦੀ ਪਹਿਲੀ ਪੌੜੀ ਦਾ ਮੂਲ ਮੰਤਰ ਦਾ ਪਾਠ ਸੁਣਾਓ ਇੱਕ ਓੰਕਾਰ ਤੋਂ। ਚਲੋ ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਜਪ ਆਦ ਹੈਪੀ ਸੱਚ ਨਾਨਕ ਹੋਸੀ। ਸਾਰੇ ਬੱਚ ਬਸ ਬਹੁਤ ਇੰਨਾ ਹੀ।
ਸੋਚੇ ਸੋਚ ਨ ਹੋਵੀ।
ਸਾਰੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦਾ ਏ ਵੀ ਸਾਰੇ ਜਣੇ ਮੂਲ ਮੰਤਰ ਦਾ
ਪਾਠ ਸਿੱਖਿਆ ਕਰੋ।
ਸਿੱਖਿਆ ਕਰੋ। ਹਾਂ, ਸੋ ਮਿਲਣੇ ਜੀ ਆਪਾਂ ਦੂਜੇ ਤੁਹਾਨੂੰ ਬਲੌਗ ਵਿੱਚ, ਤੇ ਸਾਰਿਆਂ ਨੇ ਉਸ ਬਲੌਗ ਨੂੰ ਵੇਖਣਾ ਵੀ ਹੈ ਤੇ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ ਤੇ ਆਪਣੇ ਆਪਣੇ ਬੱਚਿਆਂ ਨੂੰ ਜ਼ਰੂਰ ਪਾਰਕ 'ਚ ਵੀ ਲੈ ਕੇ ਜਾਇਆ ਕਰਨਾ।